ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ? ਤੇ ਅੱਜ ਆਪਾਂ ਬਣਾਉਣ ਲੱਗੇ ਆ ਭਿੰਡੀਆਂ ਦੀ ਸਬਜ਼ੀ। ਤੇ ਇਹਨਾਂ ਨੂੰ ਮੈਂ ਧੋ ਕੇ, ਸੁਕਾ ਕੇ ਇਹਨਾਂ ਨੂੰ ਮੈਂ ਕੱਟ ਲਿਆ, ਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਭਿੰਡੀ ਦੇ ਵਿੱਚ ਲਗਾ ਲਏ ਚੀਰੇ, ਤੇ ਕਿਉਂਕਿ ਆਪਾਂ ਇਹ ਭਰ ਕੇ ਬਣਾਉਣੀ ਹੈ ਭਿੰਡੀ। ਤੇ ਹੁਣ ਇਹ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਆਪਾਂ ਭਿੰਡੀ ਬਣਾਉਂਦੇ ਆ। ਤੇ ਨਾਲ ਹੀ ਆਪਾਂ ਕੱਟ ਲਏ ਤਿੰਨ ਆਲੂ, ਮੈਂ ਕੱਟ ਲਏ ਭਿੰਡੀਆਂ ਦੀ ਸ਼ੇਪ 'ਚ ਹੀ ਕੱਟ ਲਏ ਲੰਬੇ ਲੰਬੇ। ਤੁਸੀਂ ਜਿਸ ਤਰ੍ਹਾਂ ਦੇ ਮਰਜ਼ੀ ਕੱਟ ਸਕਦੇ ਹੋ, ਗੋਲ ਕੱਟ ਲਓ, ਚੌਰਸ ਕੱਟ ਲਓ, ਜਿਸ ਤਰ੍ਹਾਂ ਦੀ ਮਰਜ਼ੀ, ਬਟ ਮੈਂ ਭਿੰਡੀਆਂ ਦੀ ਸ਼ੇਪ ਵਿੱਚ ਹੀ ਆਲੂ ਕੱਟੇ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਲੂਣ। ਤੁਸੀਂ ਆਪਣੀ ਸਬਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ। ਮੇਰੀਆਂ ਭਿੰਡੀਆਂ ਥੋੜ੍ਹੀਆਂ, ਇਸ ਕਰਕੇ ਮੈਂ ਸਾਰੀਆਂ ਚੀਜ਼ਾਂ ਦੀ ਜਿਹੜੀ ਕੁਆਂਟਿਟੀ ਹੈ ਥੋੜ੍ਹੀ ਲੈ ਰਹੀ ਹਾਂ। ਫਿਰ ਪਾਵਾਂਗੇ ਆਪਾਂ ਮਿਰਚ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲਿਓ। ਤਾਂ ਫਿਰ ਪਾਵਾਂਗੇ ਆਪਾਂ ਮਸਾਲਾ, ਔਰ ਫਿਰ ਪਾਵਾਂਗੇ ਆਪਾਂ ਹਲਦੀ, ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਵਿੱਚ ਅਮਚੂਰ। ਤੇ ਹੁਣ ਇਹਨੂੰ ਕਰਾਂਗੇ ਆਪਾਂ ਮਿਕਸ। ਤੁਸੀਂ ਅਜਵਾਇਣ ਪਾਉਣੀ ਹੈ ਤਾਂ ਅਜਵਾਇਣ ਵੀ ਪਾ ਸਕਦੇ ਹੋ ਇਹਦੇ ਵਿੱਚ। ਲਓ ਜੀ, ਹੁਣ ਆਪਾਂ ਭਿੰਡੀਆਂ ਨੂੰ ਭਰਾਂਗੇ। ਲਓ ਜੀ, ਭਿੰਡੀਆਂ ਆਪਣੀਆਂ ਹੁਣ ਸਾਰੀਆਂ ਆਪਾਂ ਭਰ ਲਈਆਂ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਲਓ ਜੀ, ਹੁਣ ਆਪਾਂ ਕੜਾਹੀ ਚੜਾਤੀ ਗੈਸ ਤੇ, ਤੇ ਇਸ ਦੇ ਵਿੱਚ ਪਾਤਾ ਆਪਾਂ ਤੇਲ, ਤੇ ਤੇਲ ਹੋ ਗਿਆ ਆਪਣਾ ਗਰਮ, ਤੇ ਹੁਣ ਆਪਾਂ ਵਿੱਚ ਪਾਵਾਂਗੇ ਭਿੰਡੀਆਂ। ਤੇ ਭਿੰਡੀਆਂ ਨੂੰ ਨਾ ਆਪਾਂ ਢੱਕਣਾ ਨਹੀਂ ਹੈ, ਆਪਾਂ ਬਿਨਾਂ ਢੱਕੇ ਤੇ ਇਹ ਪਕਾਉਣੀਆਂ, ਕਿਉਂਕਿ ਜੇ ਢੱਕਤੀਆਂ ਨਾ ਤੇ ਇਹ ਕ੍ਰਿਸਪੀ ਨਹੀਂ ਬਣਨੀਆਂ। ਫਿਰ ਆਪਾਂ ਗੈਸ ਥੋੜ੍ਹੀ ਜਿਹੀ ਸਲੋ ਕਰ ਦਾਂਗੇ, ਤੇ ਜਿਹੜੀਆਂ ਆਪਣੇ ਭਿੰਡੀ ਆ ਉਹ ਥੋੜ੍ਹੀ ਜਿਹੀ ਸਿਮ ਗੈਸ ਤੇ ਹੌਲੀ ਹੌਲੀ ਪੱਕੂਗੀ, ਤੇ ਕੱਚੀ ਵੀ ਨਹੀਂ ਰਹੂਗੀ ਤੇ ਕ੍ਰਿਸਪੀ ਵੀ ਬਣ ਜੂਗੀ। ਇੱਧਰ ਆਪਾਂ ਥੋੜ੍ਹੇ ਜਿਹੇ ਆਪਾਂ ਪਿਆਜ਼ ਵੀ ਕੱਟ ਲਿਆ ਜੀ, ਤੇ ਆਪਾਂ ਆਲੂ ਵੀ ਕੱਟ ਲਏ ਸੀ, ਤੇ ਹੁਣ ਆਪਾਂ ਆਲੂ ਵੀ ਬਣਾਵਾਂਗੇ ਤੇ ਨਾਲ ਥੋੜ੍ਹੇ ਜਿਹੇ ਪਿਆਜ਼ ਵੀ ਬਣਾਵਾਂਗੇ। ਤੇ ਆਹ ਆਪਣਾ ਮਸਾਲਾ ਜਿਹੜਾ ਬਚ ਗਿਆ ਸੀ, ਇਹੀ ਆਪਾਂ ਆਲੂਆਂ ਦੇ ਵਿੱਚ ਵਰਤ ਲਾਂਗੇ। ਲਓ ਜੀ, ਭਿੰਡੀਆਂ ਹੁਣ ਆਪਣੀਆਂ ਕ੍ਰਿਸਪੀ ਹੋ ਗਈਆਂ। ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਲਓ ਜੀ, ਹੁਣ ਆਪਾਂ ਭਿੰਡੀਆਂ ਨੂੰ ਇਹਦੇ ਵਿੱਚ ਆਪਾਂ ਕਰ ਲਾਂਗੇ ਕਿ ਜਿਹੜਾ ਇਹਦਾ ਤੇਲ ਆ ਐਕਸਟਰਾ, ਇਹਦੇ ਵਿੱਚੋਂ ਨਿਕਲ ਜਾਵੇ। ਹੁਣ ਆਪਾਂ ਇਸੇ ਹੀ ਤੇਲ ਦੇ ਵਿੱਚ ਆਪਾਂ ਆਲੂ ਬਣਾ ਲਾਂਗੇ। ਲਓ ਜੀ, ਹੁਣ ਆਪਾਂ ਗੈਸ ਚਲਾਉਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆਲੂ। ਇਹਨਾਂ ਨੂੰ ਆਪਾਂ ਢੱਕ ਦਾਂਗੇ। ਢੱਕ ਕੇ ਥੋੜ੍ਹੇ ਜਿਹੇ ਜਲਦੀ ਨਰਮ ਹੋ ਜਾਣਗੇ। ਭਿੰਡੀ ਆਪਾਂ ਬਿਨਾਂ ਢੱਕੀ ਬਣਾਈ ਆ, ਕਿਉਂਕਿ ਜਿਹੜੀ ਭਿੰਡੀ ਆ ਜੇ ਢੱਕ ਦੋ ਫਿਰ ਉਹ ਕ੍ਰਿਸਪੀ ਨਹੀਂ ਬਣਦੀ। ਤੇ ਆਲੂਆਂ ਨੂੰ ਆਪਾਂ ਢੱਕਾਂਗੇ। ਲਓ ਜੀ, ਆਲੂ ਆਪਾਂ ਢੱਕ ਦਿੱਤੇ ਤੇ ਹੁਣ ਆਪਾਂ ਵੇਟ ਕਰਦੇ ਹਾਂ ਇਹਦੇ ਬਣਨ ਦੀ। ਇਹਨੂੰ ਹੁਣ ਆਪਾਂ ਇੱਕ ਵਾਰੀ ਚੈੱਕ ਕਰ ਲਈਏ ਆਲੂਆਂ ਨੂੰ। ਲਓ ਜੀ, ਹੁਣ ਆਪਾਂ ਇਹਦਾ ਦੇਖਦੇ ਹਾਂ ਕੀ ਬਣਿਆ ਆਲੂਆਂ ਦਾ। ਹੁਣ ਆਪਣੇ ਆਲੂ ਤਕਰੀਬਨ ਬਣਨ ਵਾਲੇ ਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਭਿੰਡੀਆਂ ਦਾ ਮਸਾਲਾ ਬਚਿਆ ਸੀ, ਉਹ ਆਪਾਂ ਥੋੜ੍ਹਾ ਜਿਹਾ ਇਹਦੇ ਉੱਪਰ ਪਾ ਲਓ। ਪਹਿਲਾਂ ਆਪਾਂ ਤਾਂ ਨਹੀਂ ਪਾਇਆ ਕਿਉਂਕਿ ਫਿਰ ਆਲੂ ਜਿਹੜੇ ਆ ਉਹ ਥੱਲੇ ਲੱਗਣ ਲੱਗ ਜਾਂਦੇ ਆ ਤੇ ਮਸਾਲਾ ਸੜਨ ਲੱਗ ਜਾਂਦਾ। ਹੁਣ ਪੰਜ ਸੱਤ ਮਿੰਟ ਦਾ ਸੇਕ ਲਵਾਵਾਂਗੇ, ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦਾਂਗੇ ਗੈਸ ਨੂੰ। ਆਪਾਂ ਆਲੂ ਆਪਣੇ ਬਣ ਗਏ ਆ ਤੇ ਹੁਣ ਆਪਾਂ ਗੈਸ ਕਰ ਦਿੰਦੇ ਆ ਬੰਦ। ਤੇ ਚਾਹੇ ਤਾਂ ਤੁਸੀਂ ਇਹਨਾਂ ਨੂੰ ਆਲੂਆਂ ਨੂੰ ਤੇ ਭਿੰਡੀਆਂ ਨੂੰ ਅਲੱਗ-ਅਲੱਗ ਰੱਖ ਲਓ, ਚਾਹੇ ਤੁਸੀਂ ਭਿੰਡੀਆਂ ਦੇ ਵਿੱਚ ਹੀ ਪਾ ਲਓ। ਤੇ ਮੈਂ ਇਹਨੂੰ ਆਲੂਆਂ ਨੂੰ ਭਿੰਡੀਆਂ ਦੇ ਵਿੱਚ ਹੀ ਪਾਉਣ ਲੱਗੀ ਆ। ਠੀਕ ਆ ਜੀ। ਹੁਣ ਜੇ ਤੁਸੀਂ ਇਹਦੇ ਨਾਲ ਪਿਆਜ਼ ਬਣਾਉਣਾ ਚਾਹੁੰਦੇ ਹੋ ਤਾਂ ਪਿਆਜ਼ ਵੀ ਥੋੜ੍ਹੇ ਜਿਹੇ ਇਸੇ ਕੜਾਹੀ ਦੇ ਵਿੱਚ ਹੀ ਤੁਸੀਂ ਤੇਲ ਦੇ ਵਿੱਚ ਤੁਸੀਂ ਪਿਆਜ਼ ਵੀ ਬਣਾ ਸਕਦੇ ਹੋ। ਲਓ ਜੀ, ਦੇਖੋ ਆਪਣੇ ਭਿੰਡੀਆਂ ਤੇ ਆਲੂ। ਹੁਣ ਮੈਂ ਗੈਸ ਫੇਰ ਬਾਲੂੰਗੀ ਤੇ ਇਹਦੇ ਵਿੱਚ ਹੁਣ ਮੈਂ ਥੋੜ੍ਹੇ ਜਿਹੇ ਭੁੰਨੂੰਗੀ ਪਿਆਜ਼। ਇਹ ਸਵਾਦ ਲਵਾਂਗੇ ਆਪਾਂ।
ਥੋੜ੍ਹੇ ਜਿਹੇ ਆਪਾਂ ਪਿਆਜ਼ ਵੀ ਭੁੰਨ ਲੈਂਦੇ ਆ ਕਿ ਭਿੰਡੀਆਂ ਦੇ ਨਾਲ ਪਿਆਜ਼ ਵੀ ਥੋੜ੍ਹੇ ਜਿਹੇ ਵਧੀਆ ਲੱਗਦੇ ਆ ਨਾ। ਹੁਣ ਆਪਾਂ ਗੈਸ ਸਲੋ ਕਰਕੇ ਤੇ ਇਹਨੂੰ ਥੋੜ੍ਹੀ ਦੇਰ ਲਈ ਪਕਾ ਲਾਂਗੇ। ਪਾਣੀ ਬਿਲਕੁਲ ਨਹੀਂ ਪਾਉਣਾ ਆਪਾਂ ਇਹਦੇ ਵਿੱਚ। ਪਿਆਜ਼ ਨੂੰ ਚੈੱਕ ਕਰਦੇ ਹਾਂ। ਹੁਣ ਜਿਹੜਾ ਆਪਣਾ ਆਹ ਥੋੜ੍ਹਾ ਜਿਹਾ ਮਸਾਲਾ ਰਹਿ ਗਿਆ ਬਚਿਆ ਹੋਇਆ ਵੀ ਇਹਦੇ ਤੇ ਪਾ ਦਿੰਦੇ ਆਪਾਂ ਪਿਆਜ਼ਾਂ ਵਿੱਚ। ਠੀਕ ਹੈ ਜੀ, ਹੁਣ ਇਹਨੂੰ ਢੱਕ ਦਿੰਦੇ ਥੋੜ੍ਹੀ ਦੇਰ ਲਈ ਆਪਾਂ। ਹੁਣ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ ਵੀ ਪਾ ਦਿੰਦੇ ਆ। ਇਹ ਮਿਰਚਾਂ ਵੀ ਬਹੁਤ ਵਿੱਚ ਹੀ ਫਰਾਈ ਹੋ ਜਾਣਗੀਆਂ ਤੇ ਭਿੰਡੀਆਂ ਦੇ ਨਾਲ ਮਿਰਚ ਖਾਓ ਤੇ ਬੜੀ ਸਵਾਦ ਲੱਗਦੀ ਹੈ। ਇਸ ਕਰਕੇ ਮੈਂ ਤਿੰਨ ਚਾਰ ਮਿਰਚਾਂ ਵੀ ਪਾਤੀਆਂ, ਇਹ ਬਾਹਰ ਡਿੱਗੀ। ਠੀਕ ਹੈ ਜੀ, ਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਗਵਾਉਂਦੇ ਹਾਂ ਇਹਨੂੰ ਢੱਕ ਕੇ। ਹੁਣ ਆਪਾਂ ਕਰਦੇ ਹਾਂ ਪਿਆਜ਼ਾਂ ਨੂੰ ਚੈੱਕ ਤੇ ਇਹਦੇ ਉੱਤੇ ਆਪਾਂ ਪਾਉਂਦੇ ਥੋੜ੍ਹਾ ਜਿਹਾ ਹਰਾ ਧਨੀਆ। ਹਰਾ ਧਨੀਆ ਸਬਜ਼ੀਆਂ ਦੀ ਸ਼ਾਨ। ਲਓ ਜੀ, ਪਿਆਜ਼ ਵੀ ਆਪਣੇ ਬਣ ਗਏ ਤੇ ਮਿਰਚਾਂ ਵੀ ਆਪਣੀਆਂ ਵਿੱਚ ਵਧੀਆ ਹੋ ਗਈਆਂ, ਫਰਾਈ ਹੋ ਗਈਆਂ ਮਿਰਚਾਂ ਵੀ। ਦੇਖੋ, ਵਧੀਆ ਲੱਗ ਰਹੀਆਂ ਮਿਰਚਾਂ ਵਿੱਚ। ਦੇਖੋ, ਓਏ ਨੀਚੇ ਗਿਰ ਗਈ। ਦੇਖੋ ਜੀ, ਹੁਣ ਆਪਾਂ ਗੈਸ ਕਰਤੀ ਬੰਦ ਤੇ ਹੁਣ ਆਪਾਂ ਪਿਆਜ਼ਾਂ ਨੂੰ ਵੀ ਉਸੇ ਡੋਂਗੇ ਦੇ ਵਿੱਚ ਹੀ ਕੱਢ ਲਾਂਗੇ ਜਿਹਦੇ ਵਿੱਚ ਆਪਾਂ ਭਿੰਡੀ ਤੇ ਆਲੂ ਕੱਢਿਆ ਆ। ਦੇਖੋ ਜੀ, ਇੱਕ ਸਾਈਡ ਤੇ ਆਲੂ, ਇੱਕ ਸਾਈਡ ਤੇ ਭਿੰਡੀ ਤੇ ਹੁਣ ਆਪਾਂ ਇੱਕ ਸਾਈਡ ਤੇ ਪਾ ਦਾਂਗੇ ਪਿਆਜ਼। ਕਮੈਂਟ ਕਰਕੇ ਦੱਸਿਓ ਮੈਨੂੰ ਤੁਸੀਂ ਕਿ ਮੇਰੀ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਆ। ਤੇ ਜੇ ਤੁਹਾਨੂੰ ਸਬਜ਼ੀ ਮੇਰੀ ਵਧੀਆ ਲੱਗੇ ਤੇ ਮੇਰੇ ਚੈਨਲ ਪਿੰਕ ਰਸੋਈ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਆਹ ਦੇਖੋ ਜੀ, ਆਪਣੀ ਸਬਜ਼ੀ ਤਿਆਰ ਹੋ ਗਈ। ਦੇਖੋ ਕਿੰਨੀ ਸੋਹਣੀ ਰੰਗਤ ਆਈ ਹੈ ਸਬਜ਼ੀ ਦੀ। ਆਪਣੇ ਪਿਆਜ਼, ਆਲੂ ਤੇ ਆਪਣੀ ਭਿੰਡੀ। ਦੇਖੋ ਸਬਜ਼ੀ ਕਿਵੇਂ ਲੱਗੀ ਜੀ। ਵਿੱਚ ਹਰੀਆਂ ਮਿਰਚਾਂ ਕਿੰਨੀਆਂ ਸੋਹਣੀਆਂ ਲੱਗ ਰਿਹਾ, ਧਨੀਆ ਕਿੰਨਾ ਸੋਹਣਾ ਲੱਗ ਰਿਹਾ। ਤੇ ਚਲੋ ਠੀਕ ਹੈ ਜੀ, okay, thank you, bye bye. ਫੇਰ ਮਿਲਾਂਗੇ ਨਵੀਂ ਰੈਸਪੀ ਦੇ ਨਾਲ।